ਵੇਦ ਕੂਕ ਸੁਣਾਵੇ। ਰਾਜਾ ਸ਼ਰਮ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਤੋ ਜਾਏ ਤੋ ਰੋਵਤ ਆਵੈ, ਰੋਵਤ ਜਾਏ ਸੋ ਹੱਸੈ, ਬਸਤੋ ਹੋਏ ਹੋਏ ਸੋ ਉਜੜ, ਉਜੜ ਹੋਏ ਸੋ ਵਸੈ। ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਉਹ ਪਰਮੇਸ਼ਰ ਸਾਰਿਆਂ ਦਾ ਜਣਦਾ ਤਾਂ ਹੀ ਮੰਨਿਆ ਜਾਂਦਾ। ਜਣਦਾ ਹੁੰਦਾ ਵੱਡਾ ਘਰ ਦੇ ਵਿੱਚ, ਜਿੱਥੋਂ ਸਾਰਾ ਪਰਿਵਾਰ ਪੈਦਾ ਹੁੰਦਾ ਹੈ। ਉਹਦੀ ਬੁੱਕਤ ਵੀ, ਉਹਦੀ ਅਕਲ ਵੀ, ਉਹਦੀ ਵਡਿਆਈ ਵੀ, ਉਹਦੀ ਸ਼ੋਭਾ ਵੀ ਸਾਰੇ ਹੁੰਦੀ ਹੈ। ਇਸ ਤਰ੍ਹਾਂ ਉਹ ਪਰਮੇਸ਼ਰ ਤੋਂ ਤਮਾਮ ਪੈਦਾ ਹੋਏ ਨੇ। ਉਹ ਸਾਰਿਆਂ ਦਾ ਜਣਦਾ ਹੈ। ਸਭ ਸੇ ਕਾ ਜਣੋਈ, ਨਾਨਕ ਗੁਣ ਗਾਵੇ ਕਰਤੇ ਕੇ ਜੋ ਸਭ ਸੇ ਕਾ ਜਣੋਈ। ਉਸ ਦਾ ਜਸ ਕਰੋ ਪਰਮੇਸ਼ਰ, ਤਾਂ ਕਿ ਇਹੋ ਜਿਹੇ ਜਾਲ ਚੋਂ ਬਚ ਜਾਈਏ। ਤਾਂ ਠੀਕ ਹੈ, ਕਿਤਨਾ ਖਤਰਨਾਕ ਜਾਲ, ਕਿਤਨੇ ਜੱਗ, ਕਿਤਨੀ ਤਪੱਸਿਆ ਕਰਕੇ ਬੜੀ ਮੁਸ਼ਕਲ ਨਾਲ ਰਾਜਾ ਬਣਦਾ ਸੁਰਗ ਦਾ, ਪਰ ਉਹ ਜਾਲ ਦੇ ਵਿੱਚ ਪਹਿਲੇ ਦਿਨ ਹੀ ਫਸ ਗਿਆ, ਸਾਰਾ ਨਿਹਫਲ ਹੋ। ਗੱਦੀ ਤੇ ਬੈਠਣ ਸਾਰ ਦੇਖਦਾ ਆਲਾ ਦੁਆਲਾ, ਜਿਹੜੀਆਂ ਉਹਦੀਆਂ ਰਾਣੀਆਂ ਸੀਆਂ ਆਪਦੀਆਂ, ਜਿਹੜੀਆਂ ਨਾਲ ਗਈਆਂ ਸੀਆਂ, ਉਹ ਕੋਲੇ ਬੈਠੀਆਂ ਨੇ ਪਰੀਆਂ ਬਣ ਕੇ। ਜਿਹੜੇ ਪਹਿਲੇ ਸੁਰਗ ਦੇ ਰਾਜੇ ਦੀ ਰਾਣੀ ਸੀ, ਪਦਮਣੀ ਸੀ, ਉਸ ਰਾਣੀ ਨੂੰ ਬੁਲਾਉਣ ਲੱਗ ਗਿਆ ਵੀ ਕਿੱਥੇ ਆ, ਉਹਨੂੰ ਲਿਆਓ ਟੋਲ ਕੇ। ਹੁਣ ਮੈਂ ਸੁਰਗ ਦਾ ਰਾਜਾ ਬਣ ਗਿਆ, ਸੁਰਗ ਦੇ ਰਾਜ ਤੇ ਚੱਪੇ ਚੱਪੇ ਤੇ ਮੇਰੀ ਹਕੂਮਤ ਹੈ, ਕੋਈ ਥਾਂ ਮੇਰੀ ਹਕੂਮਤ ਤੋਂ ਵਾਂਝਾ ਨਹੀਂ ਹੈ। ਨਾ ਇੱਥੇ ਦਾ ਦੇਵਤਾ ਕੋਈ ਵੀ ਮੇਰੀ ਹਕੂਮਤ ਤੋਂ ਬਾਹਰ ਹੈ, ਨਾ ਇੱਥੇ ਦਾ ਕੋਈ ਕਿੰਨਰ ਗੰਧਰਵ, ਨਾ ਇੱਥੇ ਦੀ ਕੋਈ ਹੂਰਾਂ ਅਪਸਰਾਂ ਬਾਹਰ ਹੈ। ਪਹਿਲੀ ਰਾਣੀ ਕਿੱਥੇ ਹੈਗੀ ਰਾਜੇ ਦੀ? ਜੋ ਪਹਿਲੇ ਸੁਰਗ ਦਾ ਰਾਜਾ ਦੌੜ ਗਿਆ ਛੱਡ ਕੇ, ਉਹਦੀ ਰਾਣੀ ਆਪਦੇ ਮਹਿਲਾਂ ਸੀ, ਕਹਿੰਦੇ ਉਹਨੂੰ ਲਿਆਓ ਮੇਰੇ ਕੋਲੇ, ਉਹ ਮੇਰੀ ਪਟਰਾਣੀ ਬਣੇਗੀ। ਇਹ ਹੰਕਾਰ ਆ ਗਿਆ ਸਾਧ ਜੀ, ਫਸ ਗਿਆ ਨਾ ਅੰਦਰਲੀ ਤੇ। ਉਹ ਪੰਜਾਂ ਦਰਖਤਾਂ ਦੇ ਜਾਲ ਪਾਏ ਤ੍ਰਿਸ਼ਨਾ 'ਚ ਫਸ ਗਿਆ। ਕਿਤਨੀ ਬੁੱਧ ਬਣਾ ਕੇ ਗਿਆ ਸੀ, ਸੁਰਗ ਦੇ ਵਿੱਚ ਗਿਆ, ਰਾਜਾ ਬਣਿਆ, ਪਰ ਭੁੱਖ ਨਾ ਉਤਰੀ। ਜਿਹਦੀ ਬਾਬਤ ਗੁਰੂ ਜੀ ਇਉਂ ਫੈਸਲਾ ਦਿੰਦੇ ਨੇ, ਭੁੱਖੇ ਮਨ ਦੀ ਵਈ ਕਦੇ ਨਾ ਭੁੱਖ ਉਤਰੇ, ਸੁਰਗਾਂ ਦੇ ਰਾਜ ਲੱਭ ਕੇ। ਭੁੱਖੇ ਮਨ ਦੀ ਕਦੇ ਨਾ ਭੁੱਖ ਉਤਰੇ ਜੀ, ਸੁਰਗਾਂ ਦੇ ਰਾਜ ਮਿਲ ਗਏ। ਭੁੱਖੇ ਮਨ ਦੀ ਕਦੇ ਨਾ ਭੁੱਖ ਆ ਕਦੇ ਨਾ ਭੁੱਖ ਉਤਰੇ, ਸੁਰਗਾਂ ਦੇ ਰਾਜ ਮਿਲ ਗਏ। ਭੁੱਖੇ ਮਨ ਦੀ ਵੀ ਕਦੇ ਨਾ ਭੁੱਖ ਉਤਰੇ, ਸੁਰਗਾਂ ਦੇ ਰਾਜ ਮਿਲ ਗਏ।
ਪਿਆਰੇ ਜੀ, ਗੁਰੂ ਗ੍ਰੰਥ ਰਾਜ ਮਿਲ ਗਏ। ਪਿਆਰੇ ਜੀ, ਗੁਰੂ ਗ੍ਰੰਥ ਰਾਜ ਮਿਲ ਗਏ। ਪਿਆਰੇ ਜੀ, ਗੁਰੂ ਗ੍ਰੰਥ ਰਾਜ ਮਿਲ ਗਏ। ਪਿਆਰੇ ਜੀ, ਗੁਰੂ ਗ੍ਰੰਥ ਰਾਜ ਮਿਲ ਗਏ। ਹਾਂ, ਗੁਰੂ ਜੀ ਦਾ ਇਹਨਾਂ ਪੁਰੀਆਂ ਸੁਰਗਾਂ ਵਾਲੀ ਇਸ਼ਾਰਾ ਹੈ। ਭੁੱਖਿਆ ਭੁੱਖ ਨਾ ਉਤਰੇ ਜੇ ਬੰਨਾ ਪੁਰੀਆਂ ਭਾਰ। ਪੁਰੀਆਂ ਦਾ ਰਾਜ ਮਿਲ ਕੇ ਵੀ ਭੁੱਖਾ ਮਨ ਭਟਕਦਾ ਰਹਿੰਦਾ, ਉਹਨਾਂ ਬਣਾਂ ਚੋਂ ਬਾਹਰ ਨਹੀਂ ਨਿਕਲਦਾ। ਜਿੰਨਾ ਚ ਫਿੱਕਾ ਪਣ ਉਹਨਾਂ ਬਣਾਂ ਚੋਂ ਮਨ ਬਾਹਰ ਨਹੀਂ ਨਿਕਲਦਾ। ਉਹ ਭਟਕੇਗੀ, ਭੁੱਖ ਕਿਵੇਂ ਉਤਰੇਗੀ? ਉਹਨਾਂ ਚੋਂ ਬਾਹਰ ਨਿਕਲੇ, ਹਰ ਰਸ ਨੂੰ ਮਨ ਬਿਰਤੀ ਚਿੰਬੜੇ ਚੁੰਘੇ, ਪਰਮੇਸ਼ਰ ਨਾਮ ਜਪੇ, ਫਿਰ ਇਹਨੂੰ ਧੀਰਜ ਆਉਂਦਾ ਹੈ। ਹਾਂ, ਉਸਨੇ ਸੁਨੇਹਾ ਦੇ ਦਿੱਤਾ ਹਨੋਸ ਨੇ ਗੱਦੀ ਤੇ ਬੈਠਣ ਸਾਰ ਵੀ ਜਿਹੜੀ ਪਹਿਲੇ ਰਾਜੇ ਦੀ ਰਾਣੀ ਹੈ, ਹੁਣ ਮੇਰਾ ਕਬਜ਼ਾ ਸਾਰੀ ਪੁਰੀ ਤੇ ਹੈ, ਲਿਆਓ ਮੇਰੇ ਕੋਲੇ ਉਸਨੂੰ। ਜਦ ਉਹਦੇ ਕੋਲੇ ਉਹਦੇ ਅਹਿਲਕਾਰ ਦੇਵਤੇ ਪਹੁੰਚਦੇ ਨੇ, ਮਹਾਰਾਣੀ ਨੂੰ ਕਹਿਣ ਲੱਗੇ, ਮਹਾਰਾਣੀ ਸਾਹਿਬ, ਹੁਣ ਸੁਰਗ ਦਾ ਰਾਜਾ ਇੰਦਰ ਹਨੋਸ ਹੈ, ਉਹ ਤੁਹਾਨੂੰ ਬੁਲਾ ਰਿਹਾ ਆਪਦੇ ਮਹਿਲਾਂ ਦੇ ਵਿੱਚ। ਉਹ ਕਹਿਣ ਲੱਗੇ, ਮੇਰੇ ਤੇ ਉਹਦਾ ਕੀ ਹੱਕ ਹੈ? ਮੇਰਾ ਪਤੀ ਜਿਉਂਦਾ ਹੈ, ਮੈਂ ਪਤੀਵਰਤਾ ਇਸਤਰੀ ਹਾਂ, ਮੇਰਾ ਉਹਦੇ ਨਾਲ ਕੀ ਸੰਬੰਧ ਹੈ? ਮੈਂ ਨਹੀਂ ਜਾਣਾ, ਕੋਈ ਮਤਲਬ ਨਹੀਂ ਉਹਦਾ ਮੇਰੇ ਨਾਲ। ਮੋੜ ਦਿੱਤੇ। ਫਿਰ ਉਸਨੇ ਦੁਬਾਰੇ ਬੰਦੇ ਭੇਜੇ ਵੀ ਮੈਂ ਨਹੀਂ ਆਪ ਆ ਕੇ ਆਪਦਾ ਰਸ ਜੋੜ ਕੇ ਬਿਠਾ ਕੇ ਲੈ ਕੇ ਜਾਵਾਂਗਾ ਆਪਦੇ ਮਹਿਲਾਂ 'ਚ। ਨਹੀਂ ਇੱਕ ਵਾਰੀ ਮੌਕਾ ਦਿੰਨਾ, ਕੋਈ ਤੇਰਾ ਰਾਖਾ ਨਹੀਂ, ਸਾਰੀ ਪੁਰੀ ਤੇ ਮੇਰਾ ਹੱਕ ਹੈ, ਸਾਰੇ ਦੇਵਤੇ, ਸਾਰੀਆਂ ਪਰੀਆਂ, ਸਾਰੀ ਧਰਤੀ, ਸਾਰੇ ਬਗੀਚੇ, ਸਾਰੇ ਤੇ ਮੇਰਾ ਹੱਕ ਹੈ। ਤੇ ਇਉਂ ਕਿਹਾ ਤਾਂ ਉਹ ਰਾਣੀ ਡਰ ਗਈ। ਡਰ ਕੇ ਸੋਚਦੀ ਹੈ ਵੀ ਕੋਈ ਉਪਰਾਲਾ, ਜਿਹੜਾ ਦੇਵਤਿਆਂ ਦਾ ਰਾਜਾ ਬ੍ਰਿਹਸਪਤੀ, ਦੇਵਤਿਆਂ ਦਾ ਗੁਰੂ ਹੈ ਜਿਹੜਾ, ਸਾਰੇ ਦੇਵਤਿਆਂ ਦਾ ਗੁਰੂ ਹੈ ਜਿਹੜਾ, ਉਹ ਫਿਰ ਆਪਦੇ ਗੁਰੂ ਕੋਲੇ ਪਹੁੰਚਦੀ ਹੈ। ਉਹ ਵੀ ਦੇਵਤਾ ਪਰੀ ਬਣ ਕੇ ਬੇਨਤੀ ਕਰਦੀ ਹੈ, ਮਹਾਰਾਜ, ਉਸ ਨੂੰ ਨਸ਼ਾ ਚੜ੍ਹ ਗਿਆ ਰਾਜੇ ਨੂੰ, ਉਹ ਗਲਤ ਬਿਆਨ ਦੇਣ ਲੱਗ ਗਿਆ, ਆਪਦੀ ਇੰਦਰ ਪਦਵੀ ਨੂੰ ਦਾਗ ਲਾ ਰਿਹਾ ਹੈ, ਉਹ ਧੱਕਾ ਕਰਦਾ ਹੈ, ਮੈਨੂੰ ਆਪਦੇ ਮਹਿਲਾਂ 'ਚ ਬੁਲਾਉਂਦਾ ਹੈ, ਮੈਂ ਸਰੀਰ ਛੱਡ ਦਿਆਂਗੀ, ਮੇਰਾ ਪਤੀ ਭਾਵੇਂ ਕਿਤੇ ਛੁਪਿਆ ਹੋਇਆ ਜਿਉਂਦਾ, ਫਿਰ ਉਹ ਪਤੀਵਰਤਾ ਇਸਤਰੀ ਹੈ, ਉਹਦਾ ਮਤਲਬ ਕੀ ਹੈ ਮੇਰੇ ਨਾਲ ਧੱਕਾ ਕਰਨ ਦਾ, ਆਪਦੇ ਮਹਿਲਾਂ ਚ ਜਾਣ ਦਾ? ਤੁਸੀਂ ਗੁਰੂ ਹੋ ਸਾਡੇ ਸਾਰੇ ਦੇਵਤਿਆਂ ਦੇ, ਉਹਦੇ ਵੀ ਗੁਰੂ ਹੋ, ਮੇਰੇ ਨੂੰ ਸਮਰਥ ਬਖਸ਼ੋ, ਕਿਰਪਾ ਕਰੋ, ਮੇਰੀ ਮਦਦ ਕਰੋ। ਉਸ ਨੇ ਆਖਿਆ ਵੀ ਇਹਨੂੰ ਸਜ਼ਾ ਮਿਲਣੀ ਚਾਹੀਦੀ, ਇਹੋ ਜਿਹੇ ਹੰਕਾਰੀ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਹੈ, ਗੁਰੂ ਦਾ ਫਰਜ਼ ਹੈ ਫੈਸਲਾ ਕਰਨ ਦਾ, ਇਹ ਜਿਹੇ ਹੰਕਾਰੀ ਨੂੰ ਸਜ਼ਾ ਮਿਲਣੀ ਚਾਹੀਦੀ। ਉਹਨੂੰ ਪਤਾ ਨਹੀਂ ਹੈ ਮੈਂ ਸੁਰਗ ਦਾ ਰਾਜਾ ਹਾਂ, ਐਨੇ ਸੁਰਗ ਦਾ ਰਾਜ ਦਾ ਮੈਂ ਮਾਲਕ, ਇਤਨੇ ਪੁੰਨ ਸਾਰੀ ਉਮਰ ਰਾਜ ਦਿੱਤੀ, ਸੱਤ ਸੱਤ ਯੁੱਗ ਦੇ ਵਿੱਚ ਵੱਡੇ ਵੱਡੀ ਉਮਰਾਂ ਲੱਖਾਂ ਮੈਂ ਸੁਆਹ ਢੋਂਦੇ ਨੇ, ਲੰਗਰ ਚਲਾਉਂਦੇ ਨੇ, ਜੱਗ ਬਣਾਉਂਦੇ ਨੇ, ਉਹ ਬਿਪਤਾ ਭੁੱਲ ਗਿਆ। ਉਹ ਕਹਿਣਗੇ ਮਹਾਰਾਜ ਤੁਸੀਂ ਕੋਈ ਤਰੀਕਾ ਬਖਸ਼ੋ। ਉਹ ਕਹਿਣਗੇ ਚੰਗਾ ਭਾਈ ਤੂੰ ਆਪਦੇ ਵੱਲੋਂ ਉਹਨੂੰ ਸੁਨੇਹਾ ਦੇ ਦੇ ਰਾਜੇ ਨੂੰ ਵੀ ਸੱਤ ਰਿਸ਼ੀਆਂ ਨੂੰ ਪਲੰਗ ਚੁਕਾ ਕੇ ਮੇਰੇ ਮਹਿਲਾਂ ਚ ਆ ਜਾਏ, ਮੈਂ ਆਪਦਾ ਪਤੀ ਬਣਾ ਲਊ, ਜਾਂ ਕਹਿ ਦੇ। ਉਸਨੇ ਰਾਣੀ ਨੇ, ਪਹਿਲੇ ਸੁਰਗ ਦੇ ਰਾਜੇ ਦੀ ਰਾਣੀ ਨੇ ਜਿਹੜੇ ਉਹਦੇ ਸੁਰਗ ਦੇ ਰਾਜੇ ਹਨੋਸ ਦੇ ਭੇਜੇ ਵਿੱਚ, ਉਹਨਾਂ ਨੂੰ ਕਹਿਣ ਲੱਗੇ ਮੈਂ ਉਹਨੂੰ ਸਵੀਕਾਰ ਕਰ ਲਾਂਗੀ, ਮੇਰੇ ਮਹਿਲਾਂ 'ਚ ਸੱਤ ਰਿਸ਼ੀਆਂ ਤੋਂ ਆਪਦਾ ਪਲੰਗ ਚੁਕਾ ਕੇ ਆ ਜਾਵੇ। ਉਹਨਾਂ ਨੇ ਜਾ ਕੇ ਸੁਰਗ ਦੇ ਰਾਜੇ ਨੂੰ ਕਹਿ ਦਿੱਤਾ ਵੀ ਰਾਣੀ ਆਪਦੇ ਮਹਿਲਾਂ ਸਾਦੀ ਸੁਣੋ, ਸੱਤ ਰਿਸ਼ੀਆਂ ਤੋਂ ਪਲੰਗ ਚੁਕਾ ਕੇ ਲੈ ਆਓ, ਪਰ ਆਪ ਤੁਰ ਕੇ ਨਾ ਆਇਓ, ਕਿਸੇ ਰਸਤੇ ਚੜ੍ਹ ਕੇ ਪਲੰਗ ਚੁਕਾ ਕੇ। ਹੁਣ ਹੰਕਾਰ ਸੀ ਉਸ ਨੂੰ, ਰਿਸ਼ੀ ਕੀ ਨੇ ਮੇਰੇ ਮੂਹਰੇ, ਸਤ ਰਿਸ਼ੀ ਅੰਗਰਾ ਭਿਰਗੂ ਵਿਸ਼ਵਾਮਿੱਤਰ ਅਗਸਤ ਮੁਨੀ ਸਾਰੇ ਇਕੱਠੇ ਕਰ ਲਏ, ਕਹਿੰਦੇ ਚੱਕੋ ਮੇਰਾ ਪਲੰਗ। ਕਿਉਂ? ਇਹ ਜਿਹੜਾ ਵਿਖਾਵਣ ਫੀਕਾ ਹੈ, ਇਹਦੀ ਖਿੱਚ ਬਹੁਤ ਹੀ ਮਨ ਦੇ ਵਿੱਚ ਕਾਹਲੀ ਪੈ ਗਈ, ਮੈਂ ਛੇਤੀ ਰਾਣੀ ਕੋਲੇ ਪਹੁੰਚਾਂ। ਰਿਸ਼ੀ ਹੌਲੀ ਤੁਰਦੇ ਨੇ, ਪਲੰਗ ਹੌਲੀ ਹੌਲੀ ਤੁਰਦੇ ਨੇ, ਮੈਨੂੰ ਅਕਲ ਆ ਜਾਵੇ ਤਾਂ ਠੀਕ ਹੈ, ਕੁਝ ਸਮਾਂ ਬੁਰੇ ਕਰਮ ਤੋਂ ਪਹਿਲਾਂ ਵਧਾਇਆ ਜਾਵੇ ਤਾਂ ਠੀਕ ਹੈ, ਇਹਨੂੰ ਅਕਲ ਆ ਜਾਵੇ, ਇਹ ਬਹੁਤ ਵੱਡਾ ਜ਼ੁਲਮ ਕਰ ਰਿਹਾ ਹੈ। ਹੁਣ ਉਹਦੇ ਅੰਦਰ ਵੇਗ ਚੱਲਿਆ ਵੇ ਤੀ, ਮੋਹ ਦਾ ਚੱਲ ਪਏ, ਕਾਮ ਦਾ ਚੱਲ ਪਏ, ਲੋਭ ਦਾ ਚੱਲ ਪਏ, ਹੰਕਾਰ ਦਾ ਚੱਲ ਪਏ। ਇਹ ਜੇ ਅੰਦਰ ਇਹਦੇ ਅੰਦਰ ਇਹ ਚਸ਼ਮੇ ਚੱਲ ਪੈਣ, ਇਹਦੀ ਹੋਸ਼ ਮਾਰੀ ਜਾਂਦੀ ਹੈ। ਉਹਦੀ ਹੋਸ਼ ਮਾਰੀ ਗਈ। ਅੰਗਰਾ ਰਿਸ਼ੀ ਥੋੜਾ ਜਿਹਾ ਛੋਟੇ ਕੱਦ ਦਾ ਸੀ ਰਿਸ਼ੀ, ਉਹਦੇ ਪੈਰ ਛੋਟੇ ਛੋਟੇ, ਛੋਟੀਆਂ ਕਦਮਾਂ ਸੀਆਂ। ਉਹ ਕਹਿਣ ਲੱਗੇ ਤੂੰ ਕਿਉਂ ਨਹੀਂ ਇਹਨਾਂ ਦੇ ਨਾਲ ਕਦਮ ਪੱਟਦਾ? ਸੁਰ ਦਾ ਰਾਜਾ ਪਲੰਗ ਤੇ ਬੈਠਾ ਜਾ ਰਿਹਾ ਰਾਣੀ ਕੋਲ ਨੂੰ, ਕਹਿੰਦਾ ਤੂੰ ਛੇਤੀ ਕਿਉਂ ਨਹੀਂ ਤੁਰਦਾ, ਮੈਂ ਛੇਤੀ ਪਹੁੰਚਣਾ ਹੈ। ਉਹਦੇ ਸਿਰ ਦੇ ਉੱਪਰ ਧੱਫਾ ਮਾਰਿਆ, ਮੁੱਕੀ ਮਾਰੀ ਉਹ ਰਿਸ਼ੀ ਦੇ, ਕਹਿੰਦਾ ਸਰਪ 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 ਚੱਲ। ਸੰਸਕ੍ਰਿਤ ਦਾ ਲਫ਼ਜ਼ ਹੈ ਸਰਪ ਦੇ ਅਰਥ ਸੱਪ ਵੀ ਹੈ, ਸਰਪ ਦੇ ਅਰਥ ਛੇਤੀ ਵੀ ਹੈ। ਸੰਸਕ੍ਰਿਤ ਦੇ ਅਰਥ ਨੇ ਸਰਪ ਦੇ ਵੀ ਸਰਪ ਵੀ ਛੇਤੀ ਤੁਰ, ਤੂੰ ਛੇਤੀ ਤੁਰ। ਐ ਕਰਦੇ ਕਰਦੇ ਨੂੰ ਉਹਦੇ ਦੋ ਤਿੰਨ ਥੱਪੜ ਮਾਰੇ, ਉੱਥੇ ਪਲੰਗ ਛੱਡ ਦਿੱਤਾ ਰਿਸ਼ੀਆਂ ਨੇ। ਕਹਿੰਦੇ ਜਾ ਓਏ ਨਿਕੰਮਿਆ, ਤੂੰ ਸੱਪ ਹੀ ਬਣ ਜਾ। ਧਰਤੀ ਤੇ ਆ ਗਿਆ ਸੁਰਗ ਦਾ ਰਾਜਾ ਸੱਪ ਬਣ ਕੇ ਢਿੱਡ ਘਸਾ ਕੇ ਪੂਰਾ ਯੁੱਗ ਸੱਪ ਬਣ ਕੇ ਵਰਤਦਾ ਰਿਹਾ। ਸਾਧ ਸੰਗਤ ਜੀ, ਆਹ ਫਲ ਮਿਲਦਾ ਹੈ, ਇਹ ਔਗਣਾਂ ਵਾਲਿਆਂ ਨੂੰ ਆਹ ਫਲ ਮਿਲਦਾ ਹੈ। ਧਰਤੀ ਤੇ ਆ ਕੇ ਗਿਰ ਗਿਆ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਇਹ ਵਰਣਨ ਹੁੰਦਾ ਹੈ। ਸੁਰਗ ਦਾ ਹਨੋਸ ਭਾਈ ਰਾਜਾ ਧਰਤੀ ਤੇ ਆ ਗਿਰਿਆ, ਦੇਖੋ ਸੁਰਗ ਦਾ।
ਹਨੋਸ ਬੱਲੇ ਰਾਜਾ ਧਰਤੀ ਤੇ ਆ ਗਿਰਿਆ।